ਫਿਲਮ ਨਿਭਾ ਪਾਈ ਇਸ ਚੀਜ਼ ਨੂੰ?
ਦੇਖੋ, ਟੂ ਬੀ ਵੈਰੀ ਓਨੈਸਟ, ਜੇ ਤੁਸੀਂ ਮੈਨੂੰ ਪੁੱਛੋਗੇ ਤਾਂ ਮੈਨੂੰ ਨਹੀਂ ਲੱਗਦਾ ਜੀ ਫਿਲਮ ਪ੍ਰੋਪਰਲੀ ਇਸ ਬੁੱਕ ਨੂੰ ਕਵਰ ਕਰ ਪਾਈ ਹੈ।
I P S बन गया ना तो पहला लेटर जो साइन करूंगा तेरी सस्पेंशन का होगा, ये बात याद रखना तू।
ਕਿਤਾਬ ਪੜ੍ਹਨ ਤੋਂ ਬਾਅਦ ਜਾਂ ਮੂਵੀ ਦੇਖਣ ਤੋਂ ਬਾਅਦ ਪਹਿਲਾਂ ਤਾਂ ਮੈਂ ਇਹ ਰਿਕਮੈਂਡ ਕਰੂੰਗਾ ਕਿ ਹਰ ਬੰਦਾ ਪਹਿਲਾਂ ਕਿਤਾਬ ਪੜ੍ਹੇ, ਫਿਰ ਮੂਵੀ ਦੇਖੇ।
में एक लड़का है कोई जिसका नाम है मनोज कुमार शर्मा। कौन है मनोज?
ਤੁਹਾਨੂੰ ਪੜ੍ਹਾਈ ਲਿਖਾਈ ਦੇ ਡਿਊਰਿੰਗ ਕੋਈ ਇਹੋ ਜਿਹਾ ਫਰੈਂਡ, ਇਹੋ ਜਿਹਾ ਮਿੱਤਰ ਮਿਲ ਜੇ ਜਿਹੜਾ ਵਾਕਈ ਤੁਹਾਡੇ ਬਾਰੇ ਸੋਚਦਾ ਹੋਵੇ, ਜਿਹਨੂੰ ਇਹ ਲੱਗਦਾ ਹੋਵੇ ਵੀ ਯਾਰ ਜੇ ਮੈਂ ਆਈ ਏ ਐਸ ਨਹੀਂ ਕਰ ਸਕਿਆ ਤਾਂ ਜੇ ਮੇਰੇ ਫਰੈਂਡ ਨੇ ਕਿਸੇ ਨੇ ਆਈ ਏ ਐਸ ਜਾਂ ਆਈ ਪੀ ਐਸ ਬਣ ਗਿਆ ਤਾਂ ਉਹ ਮੇਰੇ ਲਈ ਵੀ ਸੇਮ ਹੀ ਹੈ।
एक का भी जीत होगा ना तो करोड़ों भेड़ बकरी का जीत होगा।
ਸਰ, ਜਦੋਂ ਮੈਂ ਘਰੇ ਜਾ ਕੇ ਬੁੱਕ ਪੜ੍ਹੀ ਨਾ, ਤੁਸੀਂ ਵੀ ਮੰਨੋਗੇ ਨਹੀਂ ਤੇ ਮੈਂ ਨਾ ਉੱਠਣ ਨਹੀਂ ਦਿੱਤਾ ਇਹ ਬੁੱਕ ਨੇ, ਵੀ ਹੋਰ ਕੰਮ ਵੱਲ ਮੈਨੂੰ ਜਾਣ ਨਹੀਂ ਦਿੱਤਾ ਬੁੱਕ ਨੇ।
ਬੁੱਕ ਪੜ੍ਹਦੇ ਡਿਊਰਿੰਗ ਤੁਹਾਨੂੰ ਇਹ ਲੱਗੂਗਾ ਵੀ ਜਿਹੜਾ ਮਨੋਜ ਕੁਮਾਰ ਸ਼ਰਮਾ ਉਹ ਮੈਂ ਹੀ ਹੈ।
ਹੂੰ
ਤੁਹਾਨੂੰ ਇੰਨੀ ਮੋਟੀਵੇਸ਼ਨ ਆ ਰਹੀ ਹੋਊਗੀ, ਤੁਸੀਂ ਉਸ ਕਰੈਕਟਰ ਦੇ ਵਿੱਚ ਆਪਦੇ ਆਪ ਨੂੰ ਫੀਲ ਕਰੋਗੇ।
अबे जबान बहुत ज्यादा चला रहा है तो।
जबान चलाना शुरू कहाँ की अब तक?
ਪਰ ਜੇ ਤੁਸੀਂ ਫਿਲਮ ਦੇਖ ਰਹੇ ਹੋਵੋਗੇ ਤਾਂ ਤੁਹਾਨੂੰ ਹੋਰ ਕਰੈਕਟਰ ਲੱਗੂਗਾ ਵੀ ਜਿਹੜਾ ਕਿ ਅੱਗੇ ਆਪਦੀਆਂ ਪਰਿਸਥਿਤੀ ਨਾਲ ਲੜ ਰਿਹਾ ਹੈ ਜਾਂ ਜਿਹੜਾ ਵੀ ਉਹ ਵਰਕਆਊਟ ਕਰ ਰਿਹਾ। ਮਨੋਜ ਨੇ ਬਿਲਕੁਲ ਇਹ ਗੱਲ ਨੂੰ ਕਲੀਅਰ ਕਰਤਾ ਵੀ ਕਿਸੇ ਬੰਦੇ ਨੇ ਜੇ ਕੋਈ ਵੀ ਗੋਲ ਅਚੀਵ ਕਰਨਾ ਹੋਵੇ, ਉਸ ਨੂੰ ਕਿਸੇ ਸੈਂਟਰ 'ਚ ਜਾਣ ਦੀ ਜ਼ਰੂਰਤ ਨਹੀਂ ਹੈਗੀ।
ਪਿਆਰ ਨੂੰ ਬੜਾ ਸੋਹਣਾ ਇਸ ਦੇ ਵਿੱਚ ਪੇਸ਼ ਕੀਤਾ ਗਿਆ ਕਿ ਰੁਕਾਵਟ ਨਹੀਂ ਬਣਦਾ ਹੁੰਦਾ। ਅਕਸਰ ਕਹਿ ਦਿੰਦੇ ਨੇ ਜੇ ਕੁੜੀ ਮੁੰਡੇ ਦਾ ਪਿਆਰ ਆ ਕਿ ਤੂੰ ਪਿਆਰ 'ਚ ਪੈ ਗਿਆ ਤਾਂ ਤੇਰਾ ਤਾਂ ਹੁਣ ਬੇੜਾ ਗਰਕ ਹੀ ਹੋ ਜਾਣਾ ਹੈਗਾ, ਪਰ ਇਸ ਦੇ ਵਿੱਚ ਬੜਾ ਖੂਬਸੂਰਤ ਬਿਆਨ ਕੀਤਾ ਗਿਆ ਕਿ ਸਪੋਰਟ ਬਣ ਸਕਦਾ ਤੁਹਾਡੀ।
वरना छोड़ के चली जाएगी वो। लूजर्स के साथ कोई नहीं टिकता भाई।
ਪਿਆਰ ਉਹਨਾਂ ਦੇ ਗੋਲ ਦੇ ਵਿੱਚ ਜਿਹੜਾ ਹੈਗਾ ਕੋਈ ਰੁਕਾਵਟ ਨਹੀਂ ਕ੍ਰੀਏਟ ਕੀਤੀ, ਸਗੋਂ ਇੱਕ ਦੂਜੇ ਨੂੰ ਸਪੋਰਟ ਮਿਲਦੀ ਹੈ ਜੀ।
तुम नहीं समझोगे श्रद्धा, तुम्हारी और मेरी दुनिया बहुत अलग है।
ਫੇਲ, ਫੇਲ, ਫੇਲ ਹੋ ਗਿਆ। ਨੈਕਸਟ।
ਬੁੱਕਮਾਰਕ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਕਿਤਾਬਾਂ ਦੀ ਗੱਲ ਕਰਦੇ ਹਾਂ, ਕਿਤਾਬਾਂ ਤੇ ਚਰਚਾ ਕਰਦੇ ਹਾਂ। ਨਵੀਆਂ ਕਿਤਾਬਾਂ ਆਉਂਦੀਆਂ ਨੇ ਤੇ ਨਵੀਆਂ ਕਿਤਾਬਾਂ ਇੱਕ ਨਵੀਂ ਚੇਤਨਾ ਤੇ ਇੱਕ ਨਵਾਂ ਉਤਸ਼ਾਹ ਪੈਦਾ ਕਰਦੀਆਂ ਨੇ। ਕਿਤਾਬਾਂ ਦੇ ਵਿੱਚ ਉਹ ਕਹਾਣੀਆਂ ਨੇ ਜੋ ਫਿਲਮਾਂ 'ਚ ਜਾਣੀਆਂ ਚਾਹੀਦੀਆਂ ਨੇ। ਕੁਝ ਨਾਵਲ ਨੇ, ਕੁਝ ਜੀਵਨੀਆਂ ਨੇ, ਕੁਝ ਆਟੋਬਾਇਓਗ੍ਰਾਫੀਆਂ ਨੇ। ਤੇ ਹੁਣੇ-ਹੁਣੇ ਡਿਜ਼ਨੀ ਹੌਟਸਟਾਰ ਤੇ ਇੱਕ ਫਿਲਮ ਬੜੀ ਚਰਚਾ ਦੇ ਵਿੱਚ ਹੈ, ਬਾਰ੍ਹਵੀਂ ਫੇਲ, ਜਿਸ ਨੂੰ ਲੋਕ ਪਸੰਦ ਕਰ ਰਹੇ ਨੇ। ਮੈਂ ਕਹਿੰਦਾ ਕਿ ਪੂਰੇ ਪਰਿਵਾਰ ਦੇ ਨਾਲ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ। ਜਿਹੜੇ ਫੇਲੀਅਰ ਤੋਂ ਡਰ ਜਾਂਦੇ ਨੇ, ਬੱਚੇ ਕਹਿੰਦੇ ਨੇ ਕਿ ਮੈਂ ਫੇਲ ਹੋ ਜਾਂਦਾ, ਅੱਗੇ ਨਹੀਂ ਵੱਧ ਪਾਉਣਾ, ਪਰ ਇਹ ਫਿਲਮ ਵੀ ਦੇਖਣੀ ਚਾਹੀਦੀ ਹੈ। ਪਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਫਿਲਮ ਆਪਣਾ ਮਾਧਿਅਮ ਹੈ, ਕਿਤਾਬ ਆਪਣਾ ਮਾਧਿਅਮ ਹੈ, ਤਾਂ ਕਿਤਾਬ ਵੀ ਪੜ੍ਹਨੀ ਚਾਹੀਦੀ ਹੈ। ਇਹ ਕਿਤਾਬ ਟਵੈਲਥ ਫੇਲ, ਬਾਰ੍ਹਵੀਂ ਫੇਲ, ਹਾਰਿਆ ਜੋ ਲੜਿਆ ਨਹੀਂ, ਹਾਰਿਆ ਉਹ ਆ ਜਿਹੜਾ ਲੜਿਆ ਨਹੀਂਗਾ। ਇਹ ਗੁਰਜਿੰਦਰ ਸਿੰਘ ਬਡਾਨਾ ਉਹਨਾਂ ਨੇ ਅਨੁਵਾਦ ਕੀਤੀ ਹੈ, ਅਨੁਰਾਗ ਪਾਠਕ ਉਹਨਾਂ ਦੀ ਲਿਖੀ ਹੋਈ ਕਿਤਾਬ ਹੈ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੀਪਲਜ਼ ਫੋਰਮ ਬਰਗਾੜੀ ਪੰਜਾਬ, ਖੁਸ਼ਵੰਤ ਬਰਗਾੜੀ ਮੇਰੇ ਸਤਿਕਾਰਤ ਨੇ, ਵੱਡੇ ਨੇ ਮੈਥੋਂ, ਤਾਂ ਉਹਨਾਂ ਦੁਆਰਾ ਇਹ ਛਾਪੀ ਗਈ ਕਿਤਾਬ ਹੈ। ਮੈਨੂੰ ਬਹੁਤ ਖੁਸ਼ੀ ਹੋਈ ਕਿ ਇਸ ਕਿਤਾਬ ਦਾ ਪੰਜਾਬੀ ਅਨੁਵਾਦ ਆਇਆ ਤੇ ਮੈਂ ਜ਼ਰੂਰ ਕਹਾਂਗਾ ਕਿ ਤੁਸੀਂ ਇਸ ਨੂੰ ਘਰ ਦੇ ਵਿੱਚ ਰੱਖੋ, ਸ਼ਿੰਗਾਰ ਬਣਾਓ, ਆਪਣੇ ਬੱਚਿਆਂ ਨੂੰ ਜ਼ਰੂਰ ਕਹੋ ਇਹ ਕਿਤਾਬ ਜ਼ਰੂਰ ਪੜ੍ਹਨ। ਇਸ ਕਿਤਾਬ ਬਾਰੇ ਚਰਚਾ ਕਰਨ ਲਈ ਅੱਜ ਅਸੀਂ ਆਏ ਹਾਂ ਬਾਜਾਖਾਨਾ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਇੱਥੋਂ ਦੇ ਅਧਿਆਪਕ ਨੇ ਅਮਰਦੀਪ ਸ਼ਰਮਾ ਤੇ ਇੱਕ ਵਿਦਿਆਰਥੀ ਆ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਵੀਰ ਦਵਿੰਦਰ, ਜੋ ਦੋ ਦਿਨਾਂ ਦੇ ਵਿੱਚ ਇੱਕ ਕਿਤਾਬ ਜ਼ਰੂਰ ਪੜ੍ਹ ਦਿੰਦਾ ਹੈ, ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਅਮਰਦੀਪ ਜੀ, ਪਹਿਲਾਂ ਤੁਹਾਡੇ ਤੋਂ ਗੱਲ ਸ਼ੁਰੂ ਕਰਦੇ ਹਾਂ। ਕਿਤਾਬ ਅੰਗਰੇਜ਼ੀ ਚ ਆਉਂਦੀ ਹੈ, ਅੰਗਰੇਜ਼ੀ 'ਚ ਹੋਰ ਭਾਸ਼ਾ 'ਚ ਵੀ ਅਨੁਵਾਦ ਹੁੰਦੀ ਹੈ, ਫਿਲਮ ਵੀ ਬਣਦੀ ਹੈ। ਤੁਸੀਂ ਅੰਗਰੇਜ਼ੀ 'ਚ ਪੜ੍ਹੀ, ਵੀਰ ਦਵਿੰਦਰ ਨੇ ਵਿਦਿਆਰਥੀ ਹੈ ਤੁਹਾਡਾ, ਪੰਜਾਬੀ 'ਚ ਪੜ੍ਹਦਾ। ਤੁਹਾਡਾ ਕੀ ਅਨੁਭਵ ਰਹਿੰਦਾ ਇਸ ਕਿਤਾਬ ਨੂੰ ਅੰਗਰੇਜ਼ੀ 'ਚ ਪੜ੍ਹਨ ਦਾ?
ਮੈਂ ਦੇਖੋ ਜੀ, ਜਦੋਂ ਇਹ ਕਿਤਾਬ ਪਹਿਲੀ ਵਾਰੀ ਖੁਸ਼ਵੰਤ ਸਰ ਨੇ ਮੈਨੂੰ ਰਿਕਮੈਂਡ ਕਰੀ ਵੀ ਇਹ ਕਿਤਾਬ ਜ਼ਰੂਰ ਪੜ੍ਹੀ ਜਾਵੇ, ਜਦੋਂ ਮੈਂ ਪੜ੍ਹੀ, ਤੁਸੀਂ ਮੰਨੋਗੇ ਨਹੀਂ, ਮੈਂ ਇਹ ਕਿਤਾਬ ਵਨ ਸਿਟਿੰਗ 'ਚ ਪੜ੍ਹੀ ਜੀ।
ਜੀ।
ਕਿਤਾਬ ਇੰਨੀ ਇੰਟਰਸਟਿੰਗ ਹੈ, ਇਹ ਆਈ ਬੈਟ ਔਨ it ਕਿ ਜੋ ਬੰਦਾ ਇਹਨੂੰ ਪੜ੍ਹੇਗਾ ਉਹ ਇਹਨੂੰ ਛੱਡ ਨਹੀਂ ਪਾਊਗਾ ਜਿੰਨਾ ਚਿਰ ਇਹ ਖਤਮ ਨਹੀਂ ਹੁੰਦੀ।
ਹੂੰ।
ਦੂਜੀ ਗੱਲ, ਇਸ ਕਿਤਾਬ ਨੇ ਅੱਜ ਕੱਲ੍ਹ ਦੇ ਇਹੋ ਜਿਹੇ ਟੌਪਿਕ ਛੂਹੇ ਹੈ, ਇਹੋ ਜਿਹੇ ਟੌਪਿਕ ਟੱਚ ਕਰੇ ਹੈ ਜਿਹੜੇ ਕਿ ਅੱਜ ਦੇ ਸਮਾਜ ਦੇ ਵਿੱਚ ਹਰ ਪੀੜ੍ਹੀ ਨੂੰ, ਹਰ ਬੱਚਿਆਂ ਨੂੰ, ਮਾਪਿਆਂ ਨੂੰ ਉਹਨਾਂ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਜਿਵੇਂ ਕਿ ਅਸੀਂ ਮੋਸਟਲੀ ਦੇਖਦੇ ਹਾਂ ਵੀ ਜਿਹੜੀ ਅੰਗਰੇਜ਼ੀ ਹੈ, ਲੈਂਗੁਏਜ ਹੈ, ਉਹ ਬੈਰੀਅਰ ਬਣਦੀ ਹੈ।
ਹੂੰ।
ਸਰਕਾਰੀ ਸਕੂਲ ਦੇ ਬੱਚਿਆਂ ਨੂੰ ਜਾਂ ਜਿਹੜੇ ਗਰੀਬ ਬੱਚੇ ਹੈ, ਉਹਨਾਂ ਨੂੰ ਇਹ ਲੱਗਦਾ ਹੈ ਵੀ ਸਾਨੂੰ ਅੰਗਰੇਜ਼ੀ ਨਹੀਂ ਆਉਂਦੀ, ਅਸੀਂ ਵੱਡੀਆਂ ਪੋਸਟਾਂ 'ਤੇ ਨਹੀਂ ਜਾ ਸਕਦੇ ਜਾਂ ਸਾਡਾ ਅੱਗੇ ਕੁਛ ਨਹੀਂ ਬਣਨਾ ਗਾ। ਇਹ ਕਿਤਾਬ ਇਹ ਸਾਰੀਆਂ ਗੱਲਾਂ ਨੂੰ ਰਿਫਿਊਟ ਕਰਦੀ ਹੈ, ਸਿਰੇ ਤੋਂ ਖਾਰਜ ਕਰਦੀ ਹੈ।
ਹੂੰ।
ਇਸ ਕਿਤਾਬ ਦੇ ਵਿੱਚ ਜਿਹੜੀ ਮੈਨੂੰ ਸਭ ਤੋਂ ਵੱਡੀ ਪੁਆਇੰਟ ਇਹ ਲੱਗਦਾ ਹੈ ਵੀ ਕੋਈ ਬੰਦਾ ਕਿਸੇ ਵੀ ਰੀਜਨ ਦਾ ਹੋਵੇ, ਕਿਸੇ ਵੀ ਭਾਸ਼ਾ, ਕੋਈ ਵੀ ਉਹਨੂੰ ਭਾਸ਼ਾ ਆਉਂਦੀ ਹੋਵੇ, ਤਾਂ ਉਹ ਕੁਛ ਵੀ ਆਪਦੀ ਜ਼ਿੰਦਗੀ ਦੇ ਵਿੱਚ ਅਚੀਵ ਕਰ ਸਕਦਾ ਹੈ।
ਜੀ।
ਠੀਕ ਹੈ ਜੀ। ਜਿਵੇਂ ਇਹਦੇ ਵਿੱਚ ਇੱਕ ਬਹੁਤ ਸੋਹਣੀ ਇੱਕ ਐਗਜ਼ਾਮਪਲ ਦੱਸੀ ਹੈ, ਜੇ ਮੈਂ ਤੁਹਾਨੂੰ ਕੋਟ ਕਰਾਂ ਤਾਂ ਮਨੋਜ ਕੁਮਾਰ ਸ਼ਰਮਾ ਜਿਹੜਾ ਕਿ ਇੱਕ ਆਈ ਪੀ ਐਸ ਆਫੀਸਰ ਬਣਿਆ, ਤੁਸੀਂ ਬਲੀਵ ਨਹੀਂ ਕਰ ਸਕਦੇ ਵੀ ਉਹ ਕਿੰਨੀ ਗਰੀਬੀ ਦੇ ਵਿੱਚ ਰਿਹਾ ਤੇ ਕਿੰਨੀ ਗਰੀਬੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਪੜ੍ਹਿਆ।
ਹੂੰ।
ਇਹ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ। ਜੇ ਮੈਂ ਕਹਾਂ ਵੀ ਤੁਸੀਂ ਇਮੈਜਿਨ ਕਰੋ ਵੀ ਗਰੀਬੀ ਕਿਸ ਹੱਦ ਤੱਕ ਦੀ ਹੋ ਸਕਦੀ ਹੈ, ਤੇ ਸ਼ਾਇਦ ਤੁਹਾਡੀ ਕਲਪਨਾ ਉੱਥੇ ਨਹੀਂ ਪਹੁੰਚੂਗੀ।
ਜੀ।
ਦੂਜੀ ਗੱਲ, ਜਦੋਂ ਉਹ ਬੱਚਾ ਆਈ ਏ ਐਸ ਦੀ ਇੰਟਰਵਿਊ ਦੇ ਰਿਹਾ ਹੁੰਦਾ ਹੈ ਤਾਂ ਉਹਨੂੰ ਪੁੱਛਦੇ ਆ ਵੀ ਜਿਹੜੇ ਤੇਰੇ ਨਾਲ ਦੇ ਬਾਕੀ ਬੱਚੇ ਹੈ, ਜਿਹੜੇ ਜਿਨ੍ਹਾਂ ਨੇ ਆਈ I T ਕੀਤੀ ਹੋਈ ਹੈ ਜਾਂ ਜਿਹੜੇ ਵੱਡੀਆਂ ਕੰਟਰੀਆਂ ਤੋਂ ਆਉਂਦੇ ਹੈ, ਜਿਹੜੇ ਬਹੁਤ ਜ਼ਬਰਦਸਤ ਅੰਗਰੇਜ਼ੀ ਬੋਲਦੇ ਆ, ਜਿਨ੍ਹਾਂ ਨੂੰ ਇੰਨੀ ਨੌਲੇਜ ਹੈ, ਵੀ ਉਹਨਾਂ ਨੂੰ ਕਿਉਂ ਸਿਲੈਕਟ ਕਰੀਏ, ਵੀ ਤੂੰ ਤਾਂ ਦੋ ਸ਼ਬਦ ਵੀ ਨਹੀਂ ਅੰਗਰੇਜ਼ੀ ਦੇ ਬੋਲ ਸਕਦਾ ਤੇ ਆਈ ਏ ਐਸ ਤੱਕ ਬਹੁਤ ਵੱਡੀ ਪੋਸਟ ਹੈ, ਕੱਲ੍ਹ ਨੂੰ ਹੋ ਸਕਦਾ ਤੈਨੂੰ ਪ੍ਰਾਈਮ ਮਿਨਿਸਟਰ ਦੇ ਨਾਲ ਲੱਗਣਾ ਪਵੇ, ਸੀ ਐਮ ਦੇ ਨਾਲ ਲੱਗਣਾ ਪਵੇ, ਹੋ ਸਕਦਾ ਬਾਹਰੋਂ ਕੋਈ ਬੰਦੇ ਆਉਣ, ਉੱਥੇ ਜਿਹੜਾ ਹੈਗਾ ਤੈਨੂੰ ਡੀਲ ਕਰਨਾ ਪਵੇ।
ਹੂੰ। ਜੀ।
ਤਾਂ ਫਿਰ ਉਹ ਬੰਦਾ ਇੱਕ ਬਹੁਤ ਸੋਹਣੀ ਐਗਜ਼ਾਮਪਲ ਦਿੰਦਾ ਜਿਹੜੀ ਕਿ ਮੈਂ ਸਾਰੇ ਬੱਚਿਆਂ ਨੂੰ ਵੀ ਦੱਸਣਾ ਚਾਹੁੰਦਾ ਤੇ ਜਿਹੜੇ ਵੀ ਸੁਣ ਰਹੇ ਆ।
ਜੀ।
ਉਹ ਕਹਿੰਦਾ ਸਰ ਮੈਂ ਮੇਰੇ ਵਾਸਤੇ ਪਾਣੀ ਦਾ ਗਲਾਸ ਲੈ ਕੇ ਆਓ ਜੀ।
ਹੂੰ ਇਹ ਫਿਲਮ ਦੇ ਵਿੱਚ ਵੀ ਸੀਨ ਹੈ ਜੀ।
ਉਹਦੇ ਹਾਂਜੀ, ਫਿਲਮ ਦੇ ਵਿੱਚ ਵੀ ਹੈ ਤੇ ਬੁੱਕ ਦੇ ਵਿੱਚ ਵੀ ਹੈ ਜੀ। ਉਹਦੇ ਵਾਸਤੇ ਇੱਕ ਪਾਣੀ ਦਾ ਗਲਾਸ ਮੰਗਵਾਇਆ ਜਾਂਦਾ ਹੈ, ਪਾਣੀ ਕੱਚ ਦੇ ਗਲਾਸ ਦੇ ਵਿੱਚ ਹੁੰਦਾ।
ਹੂੰ
ਉਹ ਕਹਿੰਦਾ ਨਹੀਂ ਜੀ, ਮੇਰੇ ਵਾਸਤੇ ਕਹਿੰਦਾ ਜੀ ਸਟੀਲ ਦੇ ਗਲਾਸ ਦੇ ਵਿੱਚ ਜਿਹੜਾ ਹੈਗਾ ਪਾਣੀ ਲੈ ਕੇ ਆਇਆ ਜਾਵੇ। ਤੇ ਜਿਹੜਾ ਇੰਟਰਵਿਊ ਕਰ ਰਿਹਾ ਹੁੰਦਾ, ਕਹਿੰਦੇ ਇਹ ਕੀ ਮਜ਼ਾਕ ਹੈ ਵੀ ਪਾਣੀ ਤੁਸੀਂ ਪੀਣਾ ਚਾਹੇ ਕੱਚ ਦਾ ਗਲਾਸ 'ਚ ਪੀ ਲਓ ਚਾਹੇ ਸਟੀਲ ਦੇ 'ਚ ਪੀ ਲਓ, ਇਹਦਾ ਤਾਂ ਕੋਈ ਮੈਟਰ ਹੀ ਨਹੀਂ।
ਹੂੰ
ਕਹਿੰਦਾ ਜੀ ਮੈਂ ਇਹੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਮੇਨ ਮਕਸਦ ਕਹਿੰਦਾ ਜੀ ਪਾਣੀ ਹੈ, ਮੈਂ ਪਾਣੀ ਪੀਣਾ।
ਹੂੰ
ਮੇਨ ਮਕਸਦ ਮੇਰਾ ਇਹ ਹੈ ਵੀ ਮੈਂ ਆਪਦੇ ਦੇਸ਼ ਨੂੰ ਠੀਕ ਕਰਨਾ, ਚਾਹੇ ਮੈਂ ਅੰਗਰੇਜ਼ੀ ਬੋਲ ਕੇ ਕਰਾਂ, ਚਾਹੇ ਮੈਂ ਹਿੰਦੀ ਬੋਲ ਕੇ ਕਰਾਂ, ਚਾਹੇ ਮੈਂ ਕਿਸੇ ਵੀ ਲੈਂਗੁਏਜ ਕਰਾਂ, ਮਤਲਬ ਤਾਂ ਮੈਂ ਪਾਣੀ ਪੀਣਾ ਹੈ, ਚਾਹੇ ਉਹ ਕੱਚ ਦੇ ਗਲਾਸ 'ਚ ਹੋਵੇ ਚਾਹੇ ਉਹ ਸਟੀਲ ਦੇ ਗਲਾਸ 'ਚ ਹੋਵੇ।
ਜੀ। ਹੂੰ ਜੀ।
ਤਾਂ ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ।
ਇਸ ਕਿਤਾਬ ਦੇ ਵਿੱਚ ਉਦਾਹਰਨਾਂ, ਮਤਲਬ ਜੇ ਆਪਾਂ ਕਹੀਏ ਕਿ ਬੱਚਿਆਂ ਤੱਕ ਇਹ ਕਿਤਾਬ ਪਹੁੰਚਣੀ ਚਾਹੀਦੀ ਹੈ।
ਬਿਲਕੁਲ ਜੀ।
ਵੀਰ ਦਵਿੰਦਰ, ਤੁਹਾਡੇ ਲਈ ਸਵਾਲ ਹੈ ਕਿ ਅੰਗਰੇਜ਼ੀ ਦਾ ਅਨੁਭਵ ਹੈ, ਤੁਸੀਂ ਅੰਗਰੇਜ਼ੀ ਤੋਂ ਪੰਜਾਬੀ ਚ ਅਨੁਵਾਦ ਹੁੰਦੀ ਹੈ ਤੇ ਖੁਸ਼ਵੰਤ ਬਾਈ ਹੁਣ ਇਸ ਕਿਤਾਬ ਨੂੰ ਲੈ ਕੇ ਆਉਂਦੇ ਨੇ ਪੰਜਾਬ ਦੇ ਵਿੱਚ, ਪੰਜਾਬੀ ਦੇ ਵਿੱਚ ਟਵੈਲਥ ਫੇਲ।
ਹਾਂਜੀ
ਪੰਜਾਬੀ ਦਾ ਕਿਸ ਤਰ੍ਹਾਂ ਦਾ ਅਨੁਭਵ ਰਹਿੰਦਾ ਹੈ? ਆਪ ਜਿਵੇਂ ਸਰ ਨੇ ਦੱਸਿਆ ਕਿ ਅੰਗਰੇਜ਼ੀ ਤੋਂ ਬੱਚੇ ਡਰਦੇ ਨੇ, ਪਰ ਪੰਜਾਬੀ ਦਾ ਇੱਕ ਆਪਣਾ, ਕਿਉਂਕਿ ਅਸੀਂ ਪੰਜਾਬੀ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ।
ਸਰ, ਮੈਨੂੰ ਹਾਂਜੀ ਸਰ, ਮੈਨੂੰ ਇਸ ਬੁੱਕ ਬਾਰੇ ਉਦੋਂ ਪਤਾ ਲੱਗਿਆ ਜਦੋਂ ਅਮਰਦੀਪ ਸਰਾਂ ਨੇ ਮੈਨੂੰ ਕਲਾਸ ਵਿੱਚ ਸਾਰੇ ਸਾਰੇ ਬੱਚਿਆਂ ਨੂੰ ਦੱਸਿਆ ਸੀਗਾ ਇਸ ਬੁੱਕ ਬਾਰੇ।
ਹੂੰ ਹੂੰ
ਤਾਂ ਉਸ ਬੁੱਕ ਬਾਰੇ ਸਰ ਮੈਂ ਸੋਚਣ ਲੱਗਾ ਵੀ ਇੰਨੀ ਵਧੀਆ ਬੁੱਕ। ਸਰ ਮੈਂ ਨਾ ਫਿਰ ਮੈਂ ਖੁਸ਼ਵੰਤ ਸਰਾਂ ਕੋਲ ਗਿਆ ਤੇ ਘਰੇ ਜਾ ਕੇ ਨਾ ਮੈਂ ਮੈਸੇਜ ਕੀਤਾ, ਮੈਂ ਕਿਹਾ ਸਰ ਜੀ ਵੀ ਮੈਨੂੰ ਬੁੱਕ ਜੀ ਪੜ੍ਹਨ ਨੂੰ ਦਿਓ, ਮੈਂ ਕਿਹਾ ਸਰ ਜੀ ਮੈਂ ਪੜ੍ਹਨੀ ਹੈ ਬੁੱਕ।
ਹੂੰ ਹੂੰ ਹਾਂ
ਤੇ ਨਾ ਦੂਜੀ ਵਾਰ ਸਰ ਨਾ ਫਿਰ ਭੁੱਲ ਗਏ ਸੀ ਸਰ ਵੀ ਲਿਆਉਣੀ ਬੁੱਕ। ਤੀਜੀ ਵਾਰ ਜਦੋਂ ਮੈਂ ਫੇਰ ਸਰਾਂ ਨੂੰ ਕਿਹਾ ਤੇ ਅਤੇ ਫਿਰ ਸਰ ਨਾ ਉੱਥੇ ਘਰੇ ਜਾਂਦੇ ਵੀ ਸਰ ਸੋਚੀ ਗਏ ਵੀ ਉਹ ਬੱਚੇ ਨੂੰ ਮੈਂ ਬੁੱਕ ਦੇਣੀ ਆ। ਤੇ ਜਦੋਂ ਮੈਨੂੰ ਖੁਸ਼ਵੰਤ ਸਰਾਂ ਨੇ ਮੈਨੂੰ ਬੁੱਕ ਦਿੱਤੀ ਤਾਂ ਮੈਂ ਬਹੁਤ ਮਤਲਬ ਖੁਸ਼ ਹੋਇਆ ਵੀ ਮੈਂ ਬੁੱਕ ਪੜ੍ਹਨੀ ਆ।
ਜੀ। ਜੀ।
ਸਰ ਜਦੋਂ ਮੈਂ ਘਰੇ ਜਾ ਕੇ ਬੁੱਕ ਪੜ੍ਹੀ ਨਾ, ਤੁਸੀਂ ਵੀ ਮੰਨੋਗੇ ਨਹੀਂ, ਤੇ ਮੈਂ ਨਾ ਉੱਠਣ ਨਹੀਂ ਦਿੱਤਾ ਇਹ ਬੁੱਕ ਨੇ, ਵੀ ਹੋਰ ਕੰਮ ਵੱਲ ਮੈਨੂੰ ਜਾਣ ਨਹੀਂ ਦਿੱਤਾ ਬੁੱਕ ਨੇ।
ਹਾਂ ਕਿਆ ਹਾਂ
ਤੇ ਜਦੋਂ ਮੈਂ ਬੁੱਕ ਪੜ੍ਹੀ, ਮੈਂ ਸਾਰੀ ਬੁੱਕ ਪੜ੍ਹ ਕੇ ਫਿਰ ਸਰ ਮੈਂ ਵੀ ਬੁੱਕ ਖਤਮ ਕੀਤੀ।
ਜਿਵੇਂ ਖੁਸ਼ਵੰਤ ਸਰ ਦੱਸਦੇ ਨੇ ਕਿ ਤੁਸੀਂ ਇੱਕ ਜਾਂ ਦੋ ਦਿਨ ਦੇ ਵਿੱਚ ਇੱਕ ਕਿਤਾਬ ਪੜ੍ਹ ਲੈਂਦੇ ਹੋ, ਪੜ੍ਹ ਦਿੰਦੇ ਹੋ?
ਹਾਂਜੀ ਸਰ। ਹਾਂਜੀ ਸਰ।
ਇਹ ਕਿੰਨੇ ਦਿਨ ਚ ਪੜ੍ਹਤੀ ਸੀ?
ਇਹ ਤਾਂ ਸਰ ਮੈਂ
ਦੋ ਸੌ ਸੋਲਾਂ ਪੇਜ ਨੇ ਇਸ ਦੇ, ਕਿੰਨੇ ਸਮੇਂ 'ਚ?
ਹਾਂਜੀ ਸਰ, ਇਹ ਸਰ ਮੈਂ ਤਿੰਨ ਚਾਰ ਘੰਟੇ ਵਿੱਚ ਪੜ੍ਹਤੀ ਸੀ ਬੁੱਕ।
ਤਿੰਨ ਚਾਰ ਘੰਟੇ ਦੇ ਵਿੱਚ ਪੜ੍ਹਤੀ ਸੀ।
ਹਾਂਜੀ ਸਰ।
ਦੇਖੋ ਜੀ, ਇਹ ਗੱਲ ਜਿਵੇਂ ਅਕਸਰ ਪੰਜਾਬ ਦੇ ਬਾਰੇ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਜਿਹੜੇ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਵਿਦਿਆਰਥੀ ਆ, ਉਹ ਸਿਰਫ ਬੁਲਟ ਦੇ ਪਟਾਕੇ ਪਾਉਂਦੇ ਨੇ ਜਾਂ ਨਸ਼ਿਆਂ ਤੇ ਲੱਗੇ ਹੋਏ ਨੇ, ਪਰ ਜਿੱਥੇ ਅਧਿਆਪਕ ਚੰਗੇ ਨੇ, ਖੁਸ਼ਵੰਤ ਬਾਈ ਹੋਣਾ ਵਰਗੇ, ਅਮਰਦੀਪ ਜੀ ਹੋਣਾ ਵਰਗੇ, ਤੇ ਉੱਥੇ ਜਵਾਕ ਕਿਤਾਬਾਂ ਵੀ ਖਰੀਦਦੇ ਨੇ, ਪੜ੍ਹਦੇ ਨੇ, ਆਪਣੀਆਂ ਅਲਮਾਰੀਆਂ ਸਜਾਉਂਦੇ ਨੇ। ਇਸ ਦੀ ਕਹਾਣੀ ਬਾਰੇ ਵੀਰ ਦਵਿੰਦਰ ਤੂੰ ਸੁਣਿਆ ਹੋਣਾ ਹੈਗਾ, ਤੇਰਾ ਵੀ ਦਿਲ ਕਰਦਾ ਹੋਣਾ ਜੇ ਤੂੰ ਅੱਜ ਸਰਕਾਰੀ ਸਕੂਲ ਬਾਜਾਖਾਨਾ ਦੇ ਵਿੱਚ ਪੜ੍ਹ ਰਿਹਾ ਤਾਂ ਹੋ ਸਕਦਾ ਤੂੰ ਸੋਚਦਾ ਹੋਵੇਂ ਕਿ ਮੈਂ ਪੀ ਸੀ ਐਸ I S ਦੀ ਤਿਆਰੀ ਕਰਾਂ, ਕਿ ਹੋਰ ਸੁਪਨਾ ਵੀ ਆ?
ਹਾਂਜੀ ਸਰ। ਹਾਂਜੀ ਸਰ। ਸਰ ਇਸ ਬੁੱਕ ਤੋਂ ਸਰ ਮੈਨੂੰ ਨਾ ਇੱਕ ਏਮ ਮੇਰਾ ਮਿਲਿਆ, ਮੈਂ ਸਰ ਪੀ ਸੀ ਐਸ ਦਾ ਪੇਪਰ ਦੇਣਾ।
ਹਾਂ
ਜਿਵੇਂ ਸਰ ਮਨੋਜ ਡਾਕਟਰ ਮਨੋਜ ਕੁਮਾਰ ਸ਼ਰਮਾ ਨੇ ਆਈ ਮਤਲਬ ਵੀ ਯੂ ਪੀ ਐਸ ਦਾ ਪੇਪਰ ਦਿੱਤਾ ਸੀ ਤੇ ਉੱਥੋਂ ਆਈ ਪੀ ਐਸ ਬਣੇ ਸੀਗੇ।
ਜੀ।
ਤੇ ਮਨੋਜ ਕੁਮਾਰ ਸ਼ਰਮਾ ਜੀ ਮਤਲਬ ਵੀ ਕਿਹੜੀਆਂ ਪਰਿਸਥਿਤੀਆਂ ਵਿੱਚੋਂ ਉੱਠਿਆ ਸੀਗਾ।
ਹਾਂ
ਉਸ ਉਸ ਕੋਲ ਨਾ ਪੈਸੇ ਵੀ ਹੈ ਨਹੀਂ ਸੀ ਤੇ ਕਿਸੇ ਮਤਲਬ ਵੀ ਉਹਨੂੰ ਕਾ ਆਟਾ ਚੱਕੀ ਪੀਸਣੀ ਪੈਂਦੀ ਸੀਗੀ, ਵੀ ਦੁਪਹਿਰੇ ਮਤਲਬ ਵੀ ਸਾਰਾ ਦਿਨ ਉਹ ਮਤਲਬ ਆਟਾ ਚੱਕੀ ਪੀਸਦਾ ਸੀ ਤੇ ਰਾਤ ਨੂੰ ਪੜ੍ਹਦਾ ਸੀਗਾ।
ਹਾਂ
ਤੇ ਜ- ਤੇ ਉਹਦੇ ਘਰ ਦੇ ਵੀ ਹਾਲਾਤ ਚੰਗੇ ਨਹੀਂ ਸੀਗੇ।
ਤਾਂ ਸਰ ਇਸ ਮਤਲਬ ਬੁੱਕ ਨਾਲ ਸਾਨੂੰ ਵੀ ਬਹੁਤ ਵਧੀਆ ਮੋਟੀਵੇਸ਼ਨ ਮਿਲਦਾ।
ਤੁਹਾਡੇ ਨਾਲ ਵਾਪਰਦਾ ਇਹ, ਜਿਵੇਂ ਆਪਾਂ ਦੇਖਦੇ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਥਿਤੀ ਇਹ ਆ ਕਿ ਇੱਥੇ ਮਜ਼ਦੂਰਾਂ ਦੇ ਬੱਚੇ ਪੜ੍ਹਦੇ ਆ ਜਾਂ ਛੋਟੇ ਕਿਸਾਨਾਂ ਦੇ ਬੱਚੇ ਪੜ੍ਹਦੇ ਆ ਜਾਂ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਪੜ੍ਹਦੇ ਆ, ਜਿਨ੍ਹਾਂ ਦੇ ਹਾਲਾਤ ਉਸੇ ਤਰ੍ਹਾਂ ਦੇ ਨੇ ਜਿਸ ਤਰ੍ਹਾਂ ਦੇ ਡਾਕਟਰ ਮਨੋਜ ਹੋਣਾ ਦੇ ਸੀ।
ਹਾਂਜੀ ਸਰ, ਹੈ।
ਤੁਹਾਡੇ ਨਾਲ ਹੀ ਵਾਪਰਦਾ?
ਹਾਂਜੀ ਸਰ।
ਘਰ ਦੇ ਵਿੱਚ ਕਦੇ ਤੁਹਾਨੂੰ ਵੀ ਜਾਂਦਾ ਜਾਣਾ ਪੈਂਦਾ ਉਹ ਕਿਸੇ ਕੰਮ ਤੇ?
ਹਾਂਜੀ ਸਰ, ਐਂ ਤਾਂ ਜੀ ਹੁੰਦਾ ਹੀ ਹੈ ਜੀ। ਹਾਂਜੀ, ਜਿਵੇਂ ਮਤਲਬ ਛੁੱਟੀਆਂ ਵਿੱਚ ਸਰ ਮੈਨੂੰ ਵੀ ਮਤਲਬ ਵੀ ਨਾ ਉੱਥੇ ਕੰਮ ਕੁੰਮ 'ਤੇ ਜਾਣਾ ਪੈਂਦਾ ਸੀ, ਆਪਦਾ ਖਰਚਾ ਮਤਲਬ ਸਟੱਡੀ ਦਾ।
ਕੀ ਕੰਮ ਕਰਦੇ ਫਿਰ ਛੁੱਟੀਆਂ 'ਚ?
ਸਰ ਮਤਲਬ ਵੀ ਮੈਂ ਨਾ ਲੋਕੇਟ ਦਾ ਕੰਮ ਕਰਦਾ ਸੀਗਾ, ਮਤਲਬ ਵੀ ਉਹ ਸਰ ਵੀ ਮਤਲਬ ਵੀ ਬੁੱਕਸ ਖਰੀਦ ਲਈਆਂ ਲਾਇਬ੍ਰੇਰੀ ਦੀਆਂ, ਅਤੇ ਕੁ ਕੁਝ ਬੁੱਕਾਂ ਸਰ ਮੈਨੂੰ ਵੀ ਮਤਲਬ ਖੁਸ਼ਵੰਤ ਸਰ ਮੈਨੂੰ ਦੇ ਦਿੰਦੇ ਸੀਗੇ।
ਹਾਂ ਹਾਂ ਜੀ। Amardeep ਜੀ, ਤੁਹਾਡੇ ਲਈ ਸਵਾਲ ਆ ਕਿ ਕਿਤਾਬ ਦੀ ਜਦੋਂ ਆਪਾਂ ਸ਼ੁਰੂਆਤ ਦੀ ਗੱਲ ਕਰਦੇ ਹਾਂ, ਮਨੋਜ ਦਾ ਉਹ ਪਿੰਡ ਤੇ ਉਹ ਉੱਥੋਂ ਦਾ ਪਿੰਡ ਜਿੱਥੇ ਡਾਕੂ ਮਸ਼ਹੂਰ ਨੇ, ਬੰਦੂਕ ਰੱਖਦੇ ਨੇ ਤੇ ਇਮਾਨਦਾਰੀ ਹੈ, ਕਹਿੰਦੇ ਨੇ ਕਿ ਇਮਾਨਦਾਰੀ ਬੜੀ ਹੈ, ਉਹਦੇ ਪਿਤਾ ਜੀ 'ਚ ਵੀ ਇਮਾਨਦਾਰੀ ਹੈ, ਪਰਿਵਾਰਕ ਪਿਛੋਕੜ ਵੀ ਉਸੇ ਤਰ੍ਹਾਂ ਦਾ ਹੈਗਾ, ਬੰਦੂਕ ਘਰ ਦੇ ਵਿੱਚ ਹੈਗੀ ਹੈ ਤੇ ਉਹ ਪਿਓ ਨੂੰ ਉਹ ਕਹਿੰਦੇ ਕਿ ਵੀ ਤੂੰ ਕਣਕ ਦਾ ਇੱਧਰ ਲੈਣ ਦੇਣ ਕਰ, ਤੇ ਉਹ ਕਹਿੰਦਾ ਨਾ ਕਰਦਾ ਨਹੀਂ, ਮੈਂ ਛੱਡਤੀ ਨੌਕਰੀ, ਹਨਾ। ਤਾਂ ਇਹ ਜਦੋਂ ਚੀਜ਼ਾਂ ਵਾਪਰਦੀਆਂ ਨੇ, ਇਹ ਬੱਚਾ ਵੀ ਕਹਿ ਰਿਹਾ ਕਿ ਵੀ ਹੁਣ ਵੀ ਵਾਪਰਦੀਆਂ ਨੇ, ਤਾਂ ਇਮਾਨਦਾਰੀ ਮਤਲਬ ਕੁਛ ਕੁ ਬੰਦਿਆਂ ਦੇ ਅੰਦਰ ਹੈਗੀ ਆ, ਪਰ ਉਹਨਾਂ ਦੇ ਅੰਦਰੋਂ ਵੀ ਮਰ ਜਾਣੀ ਆ।
ਜੀ।
ਕੀ ਮਹਿਸੂਸ ਕਰਦੇ ਹੋ ਕਿਤਾਬ ਪੜ੍ਹਨ ਦੇ ਦੌਰਾਨ?
ਦੇਖੋ, ਕਿਤਾਬ ਪੜ੍ਹਨ ਤੋਂ ਬਾਅਦ ਜਾਂ ਮੂਵੀ ਦੇਖਣ ਤੋਂ ਬਾਅਦ ਪਹਿਲਾਂ ਤਾਂ ਮੈਂ ਇਹ ਰਿਕਮੈਂਡ ਕਰੂੰਗਾ ਕਿ ਹਰ ਬੰਦਾ ਪਹਿਲਾਂ ਕਿਤਾਬ ਪੜ੍ਹੇ, ਫਿਰ ਮੂਵੀ ਦੇਖੇ, ਕਿਉਂਕਿ ਜੇ ਤੁਸੀਂ ਮੂਵੀ ਪਹਿਲਾਂ ਦੇਖੀ ਫਿਰ ਤੁਹਾਨੂੰ ਕਿਤਾਬ 'ਚ ਇੰਟਰਸਟ ਨਹੀਂ ਰਹਿਣਾ ਗਾ।
ਜੀ।
ਕਿਤਾਬ ਹੀ ਇੰਨੀ ਇੰਟਰਸਟਿੰਗ ਹੈ ਇਹ, ਤੁਸੀਂ ਵਨ ਸਿਟਿੰਗ 'ਚ ਪੜ੍ਹੀ ਜਾਓਗੇ, ਚਾਹੇ ਉਹ ਸਰਕਾਰੀ ਸਕੂਲ ਦਾ ਬੱਚਾ ਚਾਹੇ ਪ੍ਰਾਈਵੇਟ ਸਕੂਲ ਦਾ ਬੱਚਾ।
ਹੂੰ
ਜਿਹੜੀ ਗੱਲ ਕਰੀ ਸਰ ਨੇ ਇਮਾਨਦਾਰੀ ਦੀ, ਹੁਣ ਇਮਾਨਦਾਰੀ ਦੀਆਂ ਤਾਂ ਐਗਜ਼ੈਂਪਲਾਂ ਇਸ ਬੁੱਕ ਦੇ ਵਿੱਚ ਇੰਨੀਆਂ ਹੈਗੀਆਂ ਕਿ ਤੁਸੀਂ ਯਕੀਨ ਹੀ ਨਹੀਂ ਕਰ ਸਕਦੇ। ਛੋਟੀ ਜਿਹੀ ਐਗਜ਼ੈਂਪਲ ਹੈ ਜਿਹੜੀ ਮੈਂ ਕੋਟ ਕਰਾਂ ਇਸ ਕਿਤਾਬ 'ਚੋਂ, ਤਾਂ ਜੋ ਮਨੋਜ ਕੁਮਾਰ ਸ਼ਰਮਾ ਹੈ ਉਹ ਆਪਦੇ ਹਾਲਾਤਾਂ ਦੇ ਕਰਕੇ ਕਿਸੇ ਕਾਰਨ ਪਲੱਸ ਟੂ ਕਲਾਸ ਦੇ ਵਿੱਚੋਂ ਇੱਕ ਵਾਰ ਫੇਲ ਹੋ ਗਿਆ ਸੀਗਾ ਜੀ,
ਹੂੰ ਨਕਲ ਰੁਕ ਗਈ ਸੀ।
ਨਕਲ ਰੁਕ ਗਈ ਸੀ, ਇਸ ਕਰਕੇ ਉਹ ਫੇਲ ਵੀ ਹੋ ਗਿਆ ਸੀਗਾ।
ਹਾਂ
ਜਦੋਂ ਉਹਨੇ ਦੂਜੀ ਵਾਰੀ ਪਲੱਸ ਟੂ ਪਾਸ ਕਰੀ ਤਾਂ ਉਹਨੇ ਨਕਲ ਨਹੀਂ ਮਾਰੀ, ਹਾਲਾਂਕਿ ਬਾਕੀ ਸਾਰੇ ਬੱਚੇ ਨਕਲ ਮਾਰ ਕੇ ਪਾਸ ਹੋਏ ਪਰ ਉਹਨੇ ਨਕਲ ਨਹੀਂ ਮਾਰੀ। ਤਾਂ ਆਪਾਂ ਗੱਲ ਕਰ ਰਹੇ ਸੀ ਇਮਾਨਦਾਰੀ ਦੀ। ਉਹਨੂੰ ਇੰਟਰਵਿਊ ਦੇ ਵਿੱਚ ਪੁੱਛਿਆ ਗਿਆ ਵੀ ਪਲੱਸ ਟੂ ਦੇ ਵਿੱਚ ਤੇਰਾ ਗੈਪ ਕਿਉਂ ਹੈ, ਤਾਂ ਉਸ ਬੱਚੇ ਨੇ ਬੜੀ ਇਮਾਨਦਾਰੀ ਨਾਲ ਆਨਸਰ ਦਿੱਤਾ ਹੈ ਜੀ ਗੈਪ ਇਸ ਕਰਕੇ ਹੈ ਕਿਉਂਕਿ ਉਸ ਸਾਲ ਨਕਲ ਨਹੀਂ ਵੱਜੀ ਸੀ।
ਹੂੰ ਹੂੰ
ਹੋਰ ਵੀ ਇਹੋ ਜਿਹੀਆਂ ਬਹੁਤ ਐਗਜ਼ੈਂਪਲ ਹੈ ਜਿਹਦੇ ਵਿੱਚ ਜਿਹੜੀ honesty is the best policy show ਕਰੀ ਹੋਈ ਹੈ ਇਸ ਕਿਤਾਬ ਦੇ ਵਿੱਚ।
ਹੂੰ ਮਿੱਤਰਤਾ ਕਿੱਥੋਂ ਤੱਕ ਸਾਜ਼ਗਾਰ ਹੁੰਦੀ ਹੈ ਜਾਂ ਮਹਿਸੂਸ ਜਿਵੇਂ ਕਰਦੇ ਆ ਫਿਲਮ ਦੇ ਰਾਹੀਂ ਜਾਂ ਇਸ ਕਿਤਾਬ ਦੇ ਰਾਹੀਂ ਵੀ ਜਦੋਂ ਉਹ ਪਿੰਡ ਛੱਡ ਕੇ ਸ਼ਹਿਰ ਵੱਲ ਜਾਂਦਾ ਹੈ, ਗਵਾਲੀਅਰ ਜਾਂਦਾ ਹੈਗਾ, ਉੱਥੇ ਉਹ ਪਹੁੰਚਦਾ ਹੈ ਤੇ ਉੱਥੇ ਦਾ ਇੱਕ ਮਿੱਤਰ ਮਿਲਦਾ ਹੈ, ਹਨਾ, ਪਾਂਡੇ, ਤਾਂ ਉਹ ਫਿਰ ਉਹਨੂੰ ਲੈ ਕੇ ਅੱਗੇ ਜਾਂਦਾ ਹੈ, ਉਹਦਾ ਆਪਣਾ ਪ੍ਰੋਸੈਸ ਹੈ, ਉਹਦਾ ਆਪਣਾ ਜੀਵਨ ਹੈ, ਉਹਦੇ ਪਰਿਵਾਰਕ ਪਿਛੋਕੜ ਅਮੀਰ ਹੈ, ਤਾਂ ਉਹ ਸਾਰਾ ਖਰਚਾ ਉਹਦਾ ਉਹ ਚੱਕ ਰਿਹਾ ਹੈਗਾ।
ਪਾਂਡੇ, ਬਿਲਕੁਲ ਜੀ।
ਹੂੰ
ਮਿੱਤਰਤਾ ਨੂੰ ਵੀ ਇਸ ਬੁੱਕ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਹੈਗਾ ਟੱਚ ਕਰਿਆ ਹੋਇਆ ਹੈ ਵੀ ਜੇਕਰ ਤੁਹਾਨੂੰ ਪੜ੍ਹਾਈ ਲਿਖਾਈ ਦੇ ਡਿਊਰਿੰਗ ਕੋਈ ਇਹੋ ਜਿਹਾ ਫਰੈਂਡ, ਇਹੋ ਜਿਹਾ ਮਿੱਤਰ ਮਿਲ ਜੇ ਜਿਹੜਾ ਵਾਕਈ ਤੁਹਾਡੇ ਬਾਰੇ ਸੋਚਦਾ ਹੋਵੇ, ਜਿਹਨੂੰ ਇਹ ਲੱਗਦਾ ਹੋਵੇ ਵੀ ਯਾਰ ਜੇ ਮੈਂ ਆਈ ਏ ਐਸ ਨਹੀਂ ਕਰ ਸਕਿਆ ਤਾਂ ਜੇ ਮੇਰੇ ਫਰੈਂਡ ਨੇ ਕਿਸੇ ਨੇ ਆਈ ਏ ਐਸ ਜਾਂ ਆਈ ਪੀ ਐਸ ਬਣ ਗਿਆ ਤਾਂ ਉਹ ਮੇਰੇ ਲਈ ਵੀ ਸੇਮ ਹੀ ਹੈ।
ਹੂੰ
ਇਸ ਤਰ੍ਹਾਂ ਦੀਆਂ ਐਗਜ਼ਾਮਪਲ ਵੀ ਇਹਦੇ 'ਚ ਹੈਗੀਆਂ ਵੀ ਇੱਕ ਮਿੱਤਰ ਵੀ ਜਿਹੜਾ ਹੈਗਾ ਤੁਹਾਡੀ ਬਹੁਤ ਕਿਸੇ ਹਾਈ ਲੈਵਲ ਤੱਕ ਤੁਹਾਡੇ ਗੋਲ ਨੂੰ ਅਚੀਵ ਕਰਨ ਵਾਸਤੇ ਹੈਲਪ ਕਰ ਸਕਦਾ।
ਫਿਲਮ ਨਿਭਾ ਪਾਈ ਇਸ ਚੀਜ਼ ਨੂੰ?
ਦੇਖੋ, ਟੂ ਬੀ ਵੈਰੀ ਓਨੈਸਟ, ਜੇ ਤੁਸੀਂ ਮੈਨੂੰ ਪੁੱਛੋਗੇ ਤਾਂ ਮੈਨੂੰ ਨਹੀਂ ਲੱਗਦਾ ਜੀ ਫਿਲਮ ਪ੍ਰੋਪਰਲੀ ਇਸ ਬੁੱਕ ਨੂੰ ਕਵਰ ਕਰ ਪਾਈ ਹੈ, ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਫਿਲਮ ਦੇ ਵਿੱਚ ਫਿਲਮ ਟੱਚ ਨਹੀਂ ਕਰ ਪਾਏਗੀ।
ਨਹੀਂ, ਫਿਲਮ ਦਾ ਇੱਕ ਆਪਣਾ ਮਾਧਿਅਮ ਆ ਨਾ ਜੀ, ਫਿਲਮ ਪੂਰੀ ਕਿਤਾਬ ਨੂੰ ਤਾਂ ਉਸ ਤਰ੍ਹਾਂ ਹੂਬਹੂ ਪੇਸ਼ ਨਹੀਂ ਕਰ ਪਾਉਂਦੀ ਗੀ।
ਨਹੀਂ ਨਹੀਂ, ਪਰ ਉਹ ਤਾਂ ਠੀਕ ਹੈ, ਪਰ ਜਿਹੜੀ ਫਿਲਮ ਹੈ ਨਾ, ਫਿਲਮ ਤੁਹਾਡੀ ਇਮੈਜੀਨੇਸ਼ਨ ਨੂੰ ਇੱਕ ਬਾਊਂਡ ਕਰ ਦਿੰਦੀ ਹੈ।
ਹੂੰ ਹੂੰ
ਜੇ ਤੁਸੀਂ ਬੁੱਕ ਪੜ੍ਹਦੇ ਹੋ ਤਾਂ ਤੁਹਾਡੀ ਇਮੈਜੀਨੇਸ਼ਨ ਜਾਂਦੀ ਹੈ ਵੀ ਇਸ ਤਰ੍ਹਾਂ ਦਾ ਘਰ ਹੋਊਗਾ ਮਨੋਜ ਕੁਮਾਰ ਦਾ, ਇਸ ਤਰ੍ਹਾਂ ਦਾ ਘਰ ਹੋਊਗਾ, ਤੁਸੀਂ ਇਹ ਸਮਝਣ ਲੱਗ ਜਾਂਦੇ ਹੋ ਕਿ ਮਨੋਜ ਕੁਮਾਰ ਮੇਰੇ ਵਰਗਾ ਹੋਊਗਾ।
ਮਤਲਬ ਤੁਹਾਡੀ ਤੁਹਾਡੀ ਇਮੇਜਿਨੇਸ਼ਨ ਆਪ ਬਣਦੀ ਹੈ।
ਹਾਂਜੀ,
ਤਾਂ Amardeep ਹੋਣਾ ਦਾ ਜੇ ਕਿਤਾਬ ਪੜ੍ਹਦੇ ਨੇ, ਉਹਨਾਂ ਦਾ ਆਪਣੀ ਇਮੇਜਿਨੇਸ਼ਨ ਆ, ਜੇ ਮੈਂ ਪੜ੍ਹਾਂ ਮੇਰੀ ਆਪਣੀ ਆ, ਮੇਰਾ ਘਰ ਆਪਣਾ ਬਣਾਇਆ ਹੋਊਗਾ, ਤੁਹਾਡਾ ਆਪਣਾ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਜੀ।
ਹਾਂ
ਬੁੱਕ ਪੜ੍ਹਦੇ ਡਿਊਰਿੰਗ ਤੁਹਾਨੂੰ ਇਹ ਲੱਗੂਗਾ ਵੀ ਜਿਹੜਾ ਮਨੋਜ ਕੁਮਾਰ ਸ਼ਰਮਾ ਉਹ ਮੈਂ ਹੀ ਹੈ। ਤੁਹਾਨੂੰ ਇੰਨੀ ਮੋਟੀਵੇਸ਼ਨ ਆ ਰਹੀ ਹੋਊਗੀ, ਤੁਸੀਂ ਉਸ ਕਰੈਕਟਰ ਦੇ ਵਿੱਚ ਆਪਦੇ ਆਪ ਨੂੰ ਫੀਲ ਕਰੋਗੇ।
ਹੂੰ
ਪਰ ਜੇ ਤੁਸੀਂ ਫਿਲਮ ਦੇਖ ਰਹੇ ਹੋਵੋਗੇ ਤਾਂ ਤੁਹਾਨੂੰ ਹੋਰ ਕਰੈਕਟਰ ਲੱਗੂਗਾ ਵੀ ਜਿਹੜਾ ਕਿ ਅੱਗੇ ਆਪਦੀਆਂ ਪਰਿਸਥਿਤੀ ਨਾਲ ਲੜ ਰਿਹਾ ਹੈ ਜਾਂ ਜਿਹੜਾ ਵੀ ਉਹ ਵਰਕਆਊਟ ਕਰ ਰਿਹਾ।
ਜੀ। ਤੁਹਾਡੇ ਨਾਲ ਕੁਝ ਵਾਪਰਿਆ ਕਿਤਾਬ ਪੜ੍ਹਨ ਤੋਂ ਬਾਅਦ? ਤੁਸੀਂ ਕਹਿ ਰਹੇ ਸੀ ਕਿ ਮੈਂ ਦਿੱਲੀ ਘੁੰਮਦਾ ਰਿਹਾ।
ਮੈਂ ਦੇਖੋ ਜੀ, ਜਦੋਂ ਇਹ ਕਿਤਾਬ ਪੜ੍ਹੀ ਤਾਂ ਮੈਂ, ਤੁਸੀਂ ਮੰਨੋਗੇ ਨਹੀਂ, ਤਿੰਨ ਦਿਨ ਦਿੱਲੀ ਦੇ ਵਿੱਚ ਹੀ ਮੁਖਰਜੀ ਨਗਰ ਦੇ ਵਿੱਚ ਰਿਹਾ, ਆਪਦੀ ਇਮੈਜੀਨੇਸ਼ਨ ਦੇ ਵਿੱਚ ਹੀ।
ਹੂੰ
ਸਵੇਰੇ ਉੱਠਦਾ, ਸ਼ਾਮ ਨੂੰ ਸੌਂਦਾ, ਮੈਨੂੰ ਹਰ ਟਾਈਮ ਉਹੀ ਸੀਨ ਯਾਦ ਆਉਂਦੇ ਰਹੇ ਵਾਰ-ਵਾਰ ਵੀ ਕਿਵੇਂ ਉਹ ਬੱਚਾ ਗਵਾਲੀਅਰ 'ਚ ਪੀ ਸੀ ਐਸ ਦਾ ਐਗਜ਼ਾਮ ਦੇਣ ਗਿਆ ਤਾਂ ਕਿਵੇਂ ਪੀ ਸੀ ਐਸ ਦਾ exam all of a sudden ਜਿਹੜੀ ਗੌਰਮੈਂਟ ਹੈ ਉਹਨੇ ਕੈਂਸਲ ਕਰਤਾ। ਤੇ ਜਦੋਂ ਦਿੱਲੀ ਦੇ ਵਿੱਚ ਗਿਆ ਮੁਖਰਜੀ ਨਗਰ ਦੇ ਵਿੱਚ, ਉਹਦੇ ਵਰਗੇ ਹਜ਼ਾਰਾਂ ਨਹੀਂ, ਮੈਂ ਕਹਿੰਦਾ ਲੱਖਾਂ ਬੰਦੇ ਹੋਣਗੇ ਜੀ ਜਿਹੜੇ ਆਈ ਏ ਐਸ ਦੀ ਤਿਆਰੀ ਕਰਨ ਆਉਂਦੇ ਆ।
ਜੀ
ਤਾਂ ਉਸ ਚੀਜ਼ ਨੂੰ ਦੇਖ ਕੇ ਬੱਚੇ ਡੋਲ ਵੀ ਜਾਂਦੇ ਆ ਵੀ ਇੱਥੇ ਤਾਂ ਲੱਖਾਂ ਬੱਚੇ ਤਿਆਰੀ ਕਰਦੇ ਤਾਂ ਸਾਡਾ ਨੰਬਰ ਕਿਵੇਂ ਆਊਗਾ।
ਹੂੰ ਜੀ।
ਠੀਕ ਹੈ ਜੀ। ਪਰ ਮਨੋਜ ਕੁਮਾਰ ਸ਼ਰਮਾ ਨੇ ਉਹ ਹਰਡਲ ਵੀ ਜਿਹੜੀ ਹੈਗੀ ਹੈ ਪਾਰ ਕੀਤੀ। ਤਾਂ ਸਾਨੂੰ ਉਹਦੇ ਵਿੱਚ ਇਹ ਵੀ ਪਤਾ ਲੱਗਦਾ ਹੈ ਕਿਵੇਂ ਵੀ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਇੰਸਟੀਟਿਊਸ਼ਨਸ ਆ ਉਹ ਲੁੱਟਦੇ ਆ ਆਈ ਏ ਐਸ ਦੇ ਨਾਂ 'ਤੇ, ਪੀ ਸੀ ਐਸ ਦੇ ਨਾਮ 'ਤੇ, ਆਈਲੈਟਸ ਦੇ ਨਾਮ 'ਤੇ।
ਹੂੰ
ਇਹ ਬੁੱਕ ਜਿਹੜੀ ਹੈਗੀ ਹੈ ਇਹ ਵੀ ਇਹਦੇ ਵਿੱਚ ਇਹ ਚੀਜ਼।
I S P C S ਦੇ ਲਈ ਵੀ ਇੱਕ ਹੋੜ ਹੈ, ਤੁਸੀਂ ਦੇਖਿਆ ਹੋਣਾ ਉਸ ਨਗਰ ਦੇ ਵਿੱਚ ਕਿੰਨੇ ਇੰਸਟੀਚਿਊਟ ਨੇ, ਲੁੱਟ ਦਾ ਸਾਧਨ ਆ ਹਨਾ, ਕਿਸੇ ਦਾ ਵੱਡਾ ਇੰਸਟੀਚਿਊਟ, ਕਿਸੇ ਦਾ ਛੋਟਾ।
ਜੀ ਜੀ ਬਿਲਕੁਲ ਜੀ,
ਪਰ ਜੇ ਆਪਾਂ ਆਪਣੇ ਇਸ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਹੈ ਇਸ ਤਰ੍ਹਾਂ ਦੇ, ਪਰ ਆਈਲੈਟਸ ਦੇ ਲਈ ਵਿਦਿਆਰਥੀ ਜ਼ਿਆਦਾ ਜ਼ੋਰ ਲਾਉਂਦੇ ਨੇ। ਪਲੱਸ ਟੂ ਕੀਤੀ, ਉਦੋਂ ਬਾਅਦ ਆਈਲੈਟਸ ਕਰਦੇ ਆ।
ਹਾਂਜੀ,
ਜੇ ਬਠਿੰਡੇ ਅਜੀਤ ਰੋਡ ਦੇਖ ਲਓ ਤੇ ਸਾਰੀ ਗਲੀ ਲੱਗਦੀ ਹੈ ਕੈਨੇਡਾ ਨੂੰ ਜਾਂਦੀ ਹੁੰਦੀ ਹੈ ਇਹ ਗਲੀ।
ਬਿਲਕੁਲ ਜੀ, ਇਹ ਗੱਲ ਤੁਹਾਡੀ ਸਹੀ ਹੈ।
ਹੂੰ
ਕਿਤਾਬ ਤੋਂ ਹਟ ਕੇ ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਵਾਂ, ਤੁਸੀਂ ਦੇਖੋਗੇ ਵੀ ਪ੍ਰਾਈਵੇਟ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਬੱਚੇ ਜਿਨ੍ਹਾਂ ਨੂੰ ਪਹਿਲੀ ਕਲਾਸ ਤੋਂ ਜਿਹੜੇ ਅੰਗਰੇਜ਼ੀ 'ਚ ਪੜ੍ਹਦੇ ਆ, ਤਾਂ ਆਈਲੈਟਸ ਸੈਂਟਰ ਉਹਨਾਂ ਬੱਚਿਆਂ ਨਾਲ ਜ਼ਿਆਦਾ ਭਰੇ ਹੋਏ ਹੁੰਦੇ ਆ ਜੀ।
ਹੂੰ
ਮਤਲਬ ਤੁਸੀਂ ਸਿਸਟਮ ਦੇਖੋ ਜੀ, ਜਿਹੜਾ ਬੱਚਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹਨੇ ਅੰਗਰੇਜ਼ੀ 'ਚ ਹੀ ਕਮਿਊਨੀਕੇਟ ਕੀਤਾ ਹਰੇਕ ਸਬਜੈਕਟ ਦੇ ਵਿੱਚ, ਫਿਰ ਵੀ ਉਸ ਤਰ੍ਹਾਂ ਦੇ ਜਿਹੜੇ ਬੱਚੇ ਹੈਗੇ ਆਈਲੈਟਸ ਸੈਂਟਰ 'ਚ ਹੁੰਦੇ ਜਿਨ੍ਹਾਂ ਨੂੰ ਅੰਗਰੇਜ਼ੀ ਦੀ ਲੋੜ ਨਹੀਂ ਹੁੰਦੀ।
ਜੀ,
ਕਿਉਂ? ਕਿਉਂਕਿ ਆਈਲੈਟਸ ਸੈਂਟਰ ਵਾਲੇ ਇੱਕ ਮਾਹੌਲ ਹੀ ਇਹੋ ਜਿਹਾ ਕ੍ਰੀਏਟ ਕਰ ਦਿੰਦੇ ਆ ਵੀ ਕਿਸੇ ਹਿਸਾਬ ਨਾਲ ਤੁਸੀਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਸਿਖਾਵਾਂਗੇ। ਤੇ ਇਹ ਗੱਲ ਜਿਹੜੀ ਮਨੋਜ ਹੈ, ਮਨੋਜ ਨੇ ਬਿਲਕੁਲ ਇਹ ਗੱਲ ਨੂੰ ਕਲੀਅਰ ਕਰਤਾ ਵੀ ਕਿਸੇ ਬੰਦੇ ਨੇ ਜੇ ਕੋਈ ਵੀ ਗੋਲ ਅਚੀਵ ਕਰਨਾ ਹੋਵੇ, ਉਸ ਨੂੰ ਕਿਸੇ ਸੈਂਟਰ 'ਚ ਜਾਣ ਦੀ ਜ਼ਰੂਰਤ ਨਹੀਂ ਹੈਗੀ।
ਹੂੰ ਜੀ
ਸਿਰਫ ਉਹਦੀ ਆਪਦੀ ਲਗਨ ਤੇ ਆਪਦੀ ਮਿਹਨਤ ਤੇ ਆਪਦੀ ਗੋਲ ਤੇ ਆਪਦੀ ਜਿਹੜੀ ਇੱਛਾ ਸ਼ਕਤੀ ਆ, ਉਹਦੇ ਨਾਲ ਕੋਈ ਵੀ ਗੋਲ ਜਿਹੜਾ ਹੈਗਾ ਅਚੀਵ ਕਰਿਆ ਜਾ ਸਕਦਾ।
ਜੀ। ਵੀਰ ਦਵਿੰਦਰ, ਤੁਹਾ ਤੁਸੀਂ ਮਨੋਜ ਨੂੰ ਆਪਣੇ ਨਾਲ ਕਿਵੇਂ ਮੇਲ ਕਰਦੇ ਹੋ? ਜੋ ਕਿਤਾਬ ਦੇ ਵਿੱਚ ਆ, ਤੁਸੀਂ ਕਿਤਾਬ ਪੜ੍ਹੀ, ਫਿਲਮ ਦੇਖੀ, ਤੁਹਾਨੂੰ ਕਿਵੇਂ ਲੱਗਦਾ ਹੈ ਜਾਂ ਕਿਤਾਬ ਪੜ੍ਹਨ ਤੋਂ ਬਾਅਦ ਕਿਵੇਂ ਮਹਿਸੂਸ ਹੋਇਆ ਕਿ ਵੀ ਮੈਂ ਵੀ ਮਨੋਜ ਹਾਂ?
ਸਰ ਜਦੋਂ ਸਰ ਕਿਤਾਬ ਪੜ੍ਹਦੇ ਆ ਨਾ, ਤਾਂ ਸਭ ਤੋਂ ਸਰ ਐਟੋਮੈਟਿਕ ਸਰ ਮੈਨੂੰ ਤਾਂ ਨਾ ਸਰ ਸੁਪਨੇ ਵੀ ਰਾਤ ਨੂੰ ਮਨੋਜ ਦੀ ਸਟੋਰੀ ਦੇ ਆਈ ਜਾਂਦੇ ਸੀਗੇ ਸਰ।
ਮਨੋਜ ਨਾਲ ਨਾਲ ਚੱਲਦਾ ਤੁਹਾਡੇ?
ਹਾਂਜੀ ਸਰ, ਜਿਵੇਂ ਸਰ ਇਹ 'ਚ ਬੀਤੇ, ਜਿਵੇਂ ਆਪਦਾ ਤੁਸੀਂ ਗੱਲ ਕਰੀ ਸੀ ਨਾ, ਜਿਵੇਂ ਅਮਰਦੀਪ ਸਰ ਨੇ ਆਪਦੇ ਇੱਕ ਘਰ ਹੁੰਦਾ ਆਪਦੇ ਸਰ, ਸਰ ਮਨੋਜ ਨਾ ਆਪਦਾ ਕਰੈਕਟਰ ਬਣਾ ਲੈਂਦੇ ਸਰ।
ਤੁਸੀਂ ਤੁਸੀਂ ਹੰਢਾਇਆ ਫਿਰ ਉਸ ਕਰੈਕਟਰ ਨੂੰ?
ਹਾਂਜੀ ਸਰ।
ਹਾਂ, ਤੁਹਾਨੂੰ ਲੱਗਣ ਲੱਗ ਗਿਆ ਸੀ ਕਿ ਮੈਂ ਵੀ ਮਨੋਜ ਹਾਂ?
ਹਾਂਜੀ ਸਰ।
ਜੀ। ਅਮਰਦੀਪ ਜੀ, ਪਿਆਰ ਦਾ ਇੱਕ ਕਨਸੈਪਟ ਹੈ, ਕਹਿੰਦੇ ਪਿਆਰ ਤੋਂ ਬਿਨਾਂ ਕੁਝ ਵੀ ਨਹੀਂ ਇੱਥੇ। ਪਿਆਰ ਦਰਖਤਾਂ ਨੂੰ ਕਰੋ, ਪਿਆਰ ਮਾਪਿਆਂ ਨੂੰ ਕਰੋ, ਪਿਆਰ ਕਿਸੇ ਨਾਲ ਵੀ ਹੋ ਸਕਦਾ। ਪਿਆਰ ਨੂੰ ਬੜਾ ਸੋਹਣਾ ਇਸ ਦੇ ਵਿੱਚ ਪੇਸ਼ ਕੀਤਾ ਗਿਆ ਕਿ ਰੁਕਾਵਟ ਨਹੀਂ ਬਣਦਾ ਹੁੰਦਾ। ਅਕਸਰ ਕਹਿ ਦਿੰਦੇ ਨਾ ਜੇ ਕੁੜੀ ਮੁੰਡੇ ਦਾ ਪਿਆਰ ਆ ਕਿ ਤੂੰ ਪਿਆਰ 'ਚ ਪੈ ਗਿਆ ਤਾਂ ਤੇਰਾ ਤਾਂ ਹੁਣ ਬੇੜਾ ਗਰਕ ਹੀ ਹੋ ਜਾਣਾ ਹੈਗਾ, ਪਰ ਇਸ ਦੇ ਵਿੱਚ ਬੜਾ ਖੂਬਸੂਰਤ ਬਿਆਨ ਕੀਤਾ ਗਿਆ ਕਿ ਸਪੋਰਟ ਬਣ ਸਕਦਾ ਤੁਹਾਡੀ।
ਦੇਖੋ, ਇਸ ਬੁੱਕ ਦੇ ਵਿੱਚ ਜਿਹੜੀ ਤੁਸੀਂ ਲਵ ਸਟੋਰੀ ਦੀ ਜਾਂ ਪਿਆਰ ਦੀ ਗੱਲ ਕਰੀ ਹੈ, ਉਹ ਵੀ ਇੱਕ ਬਹੁਤ ਉਹਨਾਂ ਨੇ ਵਧੀਆ ਮੈਸੇਜ ਦਿੱਤਾ ਹੈ ਵੀ ਕਿਸੇ ਤਰ੍ਹਾਂ ਦਾ ਕੋਈ ਰਿਲੇਸ਼ਨ ਹੈ ਚਾਹੇ ਪਿਆਰ ਹੈ, ਉਹ ਜੇਕਰ ਤੁਸੀਂ ਆਪਦੀ ਮੰਜ਼ਿਲ ਹਾਸਲ ਕਰਕੇ ਫਿਰ ਉਸ ਚੀਜ਼ ਵੱਲ ਵੱਧਦੇ ਹੋ ਤਾਂ ਤੁਸੀਂ ਜ਼ਿਆਦਾ ਕਾਮਯਾਬ ਹੋ। ਜਿਵੇਂ ਮਨੋਜ ਤੇ ਸ਼ਰਧਾ ਦੇ ਵਿੱਚ ਦਿਖਾਏ ਗਏ ਹੈ ਵੀ ਉਹਨਾਂ ਦਾ ਅਫੇਅਰ ਹੁੰਦਾ ਹੈ, ਪਰ ਫਿਰ ਵੀ ਉਹ ਜਿਹੜੇ ਹੈਗੇ ਆ, ਪਰ ਉਹਨਾਂ ਦਾ ਪਹਿਲਾ ਜਿਹੜਾ ਮਛਲੀ ਦੀ ਅੱਖ ਸੀ ਉਹ ਸੀਗਾ ਆਈ ਏ ਐਸ ਤੇ ਪੀ ਸੀ ਐਸ ਬਣਨਾ।
ਜੀ ਜੀ।
ਪਿਆਰ ਉਹਨਾਂ ਦੇ ਗੋਲ ਦੇ ਵਿੱਚ ਜਿਹੜਾ ਹੈਗਾ ਕੋਈ ਰੁਕਾਵਟ ਨਹੀਂ ਕ੍ਰੀਏਟ ਕੀਤੀ, ਸਗੋਂ ਇੱਕ ਦੂਜੇ ਨੂੰ ਸਪੋਰਟ ਮਿਲਦੀ ਹੈ ਜੀ।
ਹੂੰ
ਮਨੋਜ ਨੂੰ ਇਹ ਲੱਗਦਾ ਸੀ ਵੀ ਜੇਕਰ ਮੈਂ ਆਈ ਪੀ ਐਸ ਬਣਾ ਤਾਂ ਫਿਰ ਹੀ ਸ਼ਾਇਦ ਮੈਂ ਇਸ ਲੜਕੀ ਦੇ ਜਿਹੜਾ ਹੈਗਾ ਕਾਬਲ ਹੋ ਪਾਵਾਂਗਾ।
ਹੂੰ
ਤਾਂ ਇਹ ਵੀ ਇੱਕ ਵਧੀਆ ਮੈਸੇਜ ਦਿੱਤਾ ਹੋਇਆ ਇਸ ਫਿਲਮ ਦੇ ਵਿੱਚ। ਜਿਵੇਂ ਆਪਣੀ ਜਿਹੜੀ ਹੈਗੀ ਯੂਥ ਭਟਕ ਰਹੀ ਹੈ, ਕੋਈ ਇਹਦੇ ਵਿੱਚ ਲੱਚਰਪੁਣਾ ਨਹੀਂ ਹੈਗਾ, ਇਹਦੇ ਵਿੱਚ ਰੀਅਲ ਮੀਨਿੰਗ ਆਫ ਪਿਆਰ ਦਿਖਾਇਆ ਗਿਆ ਵੀ ਪਿਆਰ ਦਾ ਮੀਨਿੰਗ ਸਿਰਫ ਇੱਕ ਫਿਜ਼ੀਕਲੀ ਜਾਂ ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਜਿੱਧਰ ਯੂਥ ਜਾ ਰਹੀ ਹੈ ਉਹ ਨਹੀਂ ਹੁੰਦਾ, ਪਿਆਰ ਦਾ ਮੀਨਿੰਗ ਕਿਸੇ ਗੋਲ ਨੂੰ ਅਚੀਵ ਕਰਾਉਣਾ ਵੀ ਹੋ ਸਕਦਾ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ, ਇਸ ਕਿਤਾਬ ਬਾਰੇ ਚਰਚਾ ਕਰਨ ਲਈ। ਦੋਨਾਂ ਦਾ ਬਹੁਤ ਬਹੁਤ ਸ਼ੁਕਰੀਆ।
Thank you ਜੀ।
ਲਓ ਜੀ, ਬੁੱਕਮਾਰਕ ਪ੍ਰੋਗਰਾਮ ਦੇ ਵਿੱਚ ਅੱਜ ਇੰਨਾ ਹੀ। ਟਵੈਲਥ ਫੇਲ ਇੱਕ ਕਿਤਾਬ ਅਨੁਰਾਗ ਪਾਠਕ ਹੋਣਾ ਦੀ ਹੈ, ਬਾਰ੍ਹਵੀਂ ਫੇਲ, ਹਾਰਿਆ ਉਹ ਜੋ ਲੜਿਆ ਨਹੀਂ, ਗੁਰਜਿੰਦਰ ਸਿੰਘ ਬਡਾਨਾ ਹੋਣਾ ਨੇ ਅਨੁਵਾਦ ਕੀਤਾ ਹੈ ਤੇ ਖੁਸ਼ਵੰਤ ਬਰਗਾੜੀ, ਪੀਪਲਸ ਫੋਰਮ ਬਰਗਾੜੀ ਹੋਣਾ ਨੇ ਇਸ ਨੂੰ ਛਾਪਿਆ ਗਿਆ। ਤੇ ਜਰੂਰ ਇਸ ਕਿਤਾਬ ਨੂੰ ਖਰੀਦੋ, ਪੜ੍ਹਿਓ। ਪਹਿਲਾਂ ਕਿਤਾਬ ਪੜ੍ਹਿਓ, ਫਿਰ ਫਿਲਮ ਦੇਖਿਓ। ਪਰ ਜਿਨ੍ਹਾਂ ਨੇ ਫਿਲਮ ਦੇਖ ਲਈ, ਉਹ ਕਿਤਾਬ ਜ਼ਰੂਰ ਪੜ੍ਹਿਓ, ਤੇ ਜੇ ਨਹੀਂ ਪੜ੍ਹਨੀ, ਖਰੀਦ ਕੇ ਜ਼ਰੂਰ ਰੱਖ ਲਿਓ। ਕੋਈ ਨਾ ਕੋਈ ਬੱਚਾ ਤੁਹਾਡਾ ਆਉਣ ਵਾਲੇ ਸਮੇਂ 'ਚ ਇਸ ਕਿਤਾਬ ਨੂੰ ਚੱਕੇਗਾ, ਜੋ ਫੇਲ ਤੋਂ ਡਰਦਾ, ਫੇਲੀਅਰ ਤੋਂ ਡਰਦਾ ਹੈਗਾ, ਤੋਂ ਅੱਗੇ ਵਧੇਗਾ। ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਬੁੱਕਮਾਰਕ ਦੇਖਣ ਲਈ। ਕੈਮਰਾਮੈਨ ਮਲਕੀਤ ਤੇ ਮਨਪ੍ਰੀਤ ਦੇ ਨਾਲ ਹੈਪੀ ਭਗਤਾ।